ਆ ਬਾਕੀ ਦਾ ਨੂੰ ਬੁਲਾ ਤੂੰ ਵੀ ਆ। ਇਹ ਫੋਟੋ ਕਰ ਲੈਣਾ ਕੰਮ ਯਾਰ, ਇੱਕ ਮਿੰਟ, ਦੋ ਚਾਰ ਬੰਦਿਆਂ ਨੂੰ ਬਾਹਰ ਦੇ ਲਈਏ। ਅੱਗੇ ਆਓ ਜਰਾ। ਦੀਪੇ ਦਾ ਇੱਕ ਮਿੰਟ ਜਾਂ ਮੈਂ ਬੋਲਾਂ। ਮੰਗਲ ਗਿਆ
ਹੈ ਮੈਂ ਕਹਾਂ ਪਾਣੀ ਤੋਂ
ਆ ਆ ਜਲਦੀ ਆ ਆ ਆ ਜਾ ਬੱਚਾ, ਆ ਜਾ ਮੁੜ ਕੇ।
ਚਾਹ ਪੀ
ਆਓ ਜੀ ਭਾਜੀ, ਮੰਤਰੀ ਸਾਹਿਬ ਨਾਲ ਹੋ, ਨਾਲ ਹੋ, ਇੱਧਰ ਹੋ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮਹਿੰਦਰ ਭਗਤ ਜਿੰਦਾਬਾਦ, ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ ਜਿੰਦਾਬਾਦ, ਹਰਜੋਤ ਸਿੰਘ ਬੈਂਸ।
ਸਵਾਗਤ ਹੈ ਅੱਛਾ, ਵੈਰੀ ਗੁੱਡ, welcome, thank you. ਆਓ ਰਾਹੁਲ ਜੀ, ਆਓ। ਵਾਹਿਗੁਰੂ।
ਸਰ ਦੇਖੋ, ਸਰ ਦੇਖੋ ਜੀ।
ਇਮਰਾਨ ਆ ਜਾਓ ਯਾਰ।
ਇਮਰਾਨ ਜੀ।
ਆਓ ਮੀਆਂ ਜੀ, ਆਓ।
ਸਰ ਇੱਕ ਫੋਟੋ,
ਆਓ ਜੀ, ਆਓ।
ਸਾਰਾ ਫੋਟੋ। ਸਰ ਝੋਲੀ ਭਰੀ ਜਾਏਗੀ, ਝੋਲੀ ਭਰੀ ਜਾਏਗੀ ਤੁਹਾਡੀ।
ਕੱਲ ਫੇਰ ਮਿਲਦੇ
ਮੈਂ ਉਹਨਾਂ ਦਾ ਧੰਨਵਾਦ। ਇਹ ਨਾਲ ਦੀ ਵਾਰਡ ਦੇ ਚਾਚਾ ਰਜਨੀਸ਼ ਜੀ, ਇਹ ਬਿਲਕੁਲ ਸਾਡੇ ਚੌਂਤੀ ਵਾਰਡ 'ਚ ਨੇ। ਏਕਤਾ ਭਗਤ ਇਹਨਾਂ ਦੇ ਮਿਸਿਜ਼ ਦਸ ਸਾਲ ਇਹ ਕੌਂਸਲਰ ਰਹੇ ਨੇ, ਇੱਕ ਵਾਰੀ ਆਜ਼ਾਦ, ਇੱਕ ਵਾਰੀ ਪਾਰਟੀ ਵੱਲੋਂ। ਇਹ ਵੀ ਸਾਡੀ ਪਾਰਟੀ 'ਚ ਮੈਂ ਇਹਨਾਂ ਨੂੰ ਸ਼ਾਮਿਲ ਕਰਾਇਆ। ਸੋ ਮੈਨੂੰ ਲੱਗਦਾ ਇਹ ਸਾਰੇ ਲੋਕਾਂ ਦੇ ਨਾਲ ਮਿਲਣ ਦੇ ਨਾਲ ਸਾਡੀ ਅਵਾਰਡ ਜਿਹੜੀ ਜਿੱਤੀ ਜਾਏਗੀ। ਹੁਣ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਦੋ ਸ਼ਬਦ ਅਹ, ਇਹਨਾਂ ਦੇ ਬਾਰੇ।
ਤੇਤੀ ਦੇ ਵਿੱਚ ਸਾਡੇ ਆਦਰਨੀय ਮੰਤਰੀ ਹਰਜੋਤ ਸਿੰਘ ਬੈਂਸ ਜੀ, ਸਿੱਖਿਆ ਮੰਤਰੀ ਸਾਡੇ ਪਹੁੰਚੇ, ਜਿਨ੍ਹਾਂ ਨੇ ਸਾਡੇ ਇਲਾਕੇ ਵਿੱਚ ਡੋਰ ਟੂ ਡੋਰ ਕੀਤਾ ਔਰ ਮੀਟਿੰਗਾਂ ਕੀਤੀਆਂ। ਕਿਸ਼ੋਰੀ ਮੁਹੱਲੇ ਵਿੱਚ ਤੀਹ ਬੰਦਿਆਂ ਨੂੰ ਉੱਥੇ ਜੁਆਇਨਿੰਗ ਕਰਾਈ ਹੈ ਜੀ। ਉਸ ਤੋਂ ਬਾਅਦ ਉੱਥੋਂ ਚੱਲਦੇ ਹੋਏ ਐਸ ਕੇ ਬਿਲਡਿੰਗ ਮਟੀਰੀਅਲ 'ਤੇ ਪਹੁੰਚੇ, ਤੇਰਾਂ ਨੰਬਰ ਗਲੀ ਤੱਕ ਪੈਦਲ ਚੱਲ ਕੇ ਡੋਰ ਟੂ ਡੋਰ ਕਰਕੇ ਉੱਥੇ ਵੀ ਜੁਆਇਨਿੰਗਾਂ ਕਰਾ ਕੇ ਅੱਜ ਸਾਡੇ ਬਹੁਤ ਪੁਰਾਣੇ ਲੀਡਰ ਜਿਹੜੇ ਅਵਤਾਰ ਨਗਰ 'ਚ ਪਹਿਲਾਂ ਕੌਂਸਲਰ ਸਨ, ਸਾਡੇ ਆਦਰਨੀय ਦੌਲਤ ਰਾਮ ਜੀ ਔਰ ਉਹਨਾਂ ਦੇ ਪਤਨੀ ਬੀਬੀ ਦਇਆਵੰਤੀ ਜੀ, ਔਰ ਜਿਨ੍ਹਾਂ ਨੇ ਸਾਡੇ ਇਲਾਕੇ ਦੀ ਸੇਵਾ ਬਹੁਤ ਸਾਲ ਕੀਤੀ, ਅਸੀਂ ਇਸ ਪਰਿਵਾਰ ਦਾ ਬਹੁਤ ਧੰਨ ਕਰਦੇ ਧੰਨਵਾਦ ਕਰਦੇ ਹਾਂ। ਔਰ ਅਸੀਂ ਪਹਿਲਾਂ ਇਹਨਾਂ ਪਰਿਵਾਰਾਂ ਦਾ ਬਹੁਤ ਸਾਥ ਦਿੱਤਾ, ਅੱਜ ਇਹਨਾਂ ਦੀ ਜੁਆਇਨਿੰਗ ਕਰਾਈ ਗਈ ਮੰਤਰੀ ਸਾਹਿਬ ਵੱਲੋਂ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਹੁਣ ਸਾਨੂੰ ਇਹ ਗੱਲ ਕਲੀਅਰ ਹੋ ਗਿਆ, ਅੱਜ ਹਰਜੋਤ ਬੈਂਸ ਬੈਂਸ ਸਾਹਿਬ ਨੇ ਸਾਡੇ ਇਲਾਕੇ ਵਿੱਚ ਆ ਕੇ ਗੱਲ ਸੱਚ ਸਿੱਧ ਕਰਤੀ ਵੀ ਵਾਰਡ ਨੰਬਰ ਤੇਤੀ ਵਿੱਚੋਂ ਭਗਤ ਜੀ ਨੂੰ ਪੁਰਜੋਰ ਵੋਟ ਪਾ ਕੇ, ਵੱਧ ਤੋਂ ਵੱਧ ਵੋਟਾਂ ਪਵਾ ਕੇ ਅਸੀਂ ਜਿਤਾਵਾਂਗੇ। ਧੰਨਵਾਦ।
ਨਮਸਤੇ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸਾਰੀ ਸਾਡੀ ਟੀਮ ਦਾ ਬਹੁਤ ਧੰਨਵਾਦ, ਜੀਮਤੀ ਭਗਤ ਜੀ ਦਾ, ਪੰਮਾ ਜੀ ਦਾ, ਚਾਵਲਾ ਜੀ ਦਾ, ਅਮਿਤ ਜੀ, ਬਿੱਟੂ ਜੀ, ਸਾਰੇ ਬੰਦੇ ਲੱਗੇ ਹੋਏ ਆ।
ਜਦੋਂ ਸਾਡੀ ਜਿਹੜੀ ਚੇਅਰਮੈਨ ਸਾਹਿਬਾਨ ਜਿਨ੍ਹਾਂ ਦੀ ਡਿਊਟੀ, ਉਹਨੇ ਵੀ ਬਹੁਤ ਮਿਹਨਤ ਕੀਤੀ ਹੈ ਤੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚ ਗਏ ਹਾਂ ਕਿ ਪੂਰਾ ਇਲਾਕਾ ਇੱਕ ਤਰਫਾ ਹੋ ਗਿਆ ਤੇ ਉਹਦੇ ਵਿੱਚੋਂ ਇੱਕ ਜੋ ਇਲਾਕੇ ਦਾ ਥੰਬ ਹੈ, ਉਹਨੇ ਜਦੋਂ ਇੱਥੇ ਪ੍ਰਚਾਰ ਕਰਦੇ ਹੋਏ ਬਾਬੂ ਜੀ ਦੌਲਤ ਰਾਮ ਜੀ, ਇਹੀ ਤਾਂ ਆਪਾਂ ਸੰਦੇਸ਼ ਵੈਸੇ ਵੀ ਸਿੱਖਣ ਵਾਲੀ ਗੱਲ ਹੈ ਕਿ ਇਨਸਾਨ ਨਹੀਂ ਰਹਿੰਦੇ ਪਰ ਉਹਨਾਂ ਦੇ ਕੀਤੇ ਹੋਏ ਕੰਮ, ਉਹਨਾਂ ਦਾ ਸੁਭਾਅ ਰਹਿੰਦਾ। ਤਾਂ ਅੱਜ ਪੂਰਾ ਇਲਾਕਾ ਜਿਵੇਂ ਹੁਣ ਸਭ ਦੱਸਦੇ ਆ ਕਿਸ ਤਰੀਕੇ ਨਾਲ ਉਹਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ, ਇਹੀ ਉਹਨਾਂ ਦੀ ਉਪਮਾ ਹੈ। ਪੈਸੇ ਕਮਾਏ, ਦੌਲਤਾਂ ਕਮਾਈਆਂ, ਜਾਇਦਾਦਾਂ ਉਹ ਜਿਹੜੀਆਂ ਨਸ਼ਟ ਹੋ ਜਾਂਦੀਆਂ, ਪਰ ਜਿਹੜਾ ਨਾਮ ਕਮਾਇਆ ਉਹ ਸਦਾ ਰਹਿ ਜਾਂਦਾ। ਬੰਦੇ ਦੇ ਗਏ ਤੋਂ ਬਿਨਾਂ ਵੀ, ਬੰਦਾ ਅੱਜ ਹੈ ਨਹੀਂ ਤਦ ਵੀ ਆਪਾਂ ਸਾਰੇ ਉਪਮਾ ਗਾ ਰਹੇ ਹਾਂ। ਤੇ ਮਾਤਾ ਜੀ ਨੇ ਆਸ਼ੀਰਵਾਦ ਦਿੱਤੀ ਹੈ, ਪਾਰਟੀ ਲਈ ਕੈਂਪੇਨ ਵੀ ਕੀਤੀ ਹੈ, ਸਾਡੇ ਪਰਿਵਾਰ ਸ਼ਾਮਲ ਹੋ ਰਹੇ ਹੈ। ਬਹੁਤ ਬਹੁਤ ਇਹਦਾ ਸਵਾਗਤ ਹੈ। ਪਰਿਵਾਰ ਨੇ ਬਹੁਤ ਇਲਾਕੇ ਦੀ, ਜਲੰਧਰ ਸ਼ਹਿਰ ਦੀ ਸੇਵਾ ਕੀਤੀ ਹੈ ਤੇ ਜੋ ਸਾਡਾ ਫਰਜ਼ ਬਣੂਗਾ ਅਸੀਂ ਉਹ ਵੀ ਭਗਤ ਜੀ ਜ਼ਰੂਰ, ਤੁਸੀਂ ਤਾਂ ਹੁਣ ਆਪ ਜਿਹੜਾ ਹੈ ਤੁਹਾਡੀ ਸਰਕਾਰ ਹੈ, ਤੁਸੀਂ ਇਹ ਕੰਮ ਕਰਾ ਕੇ ਜਾਣਾ, ਜਿੱਥੇ ਮੇਰੀ ਲੋੜ ਹੈ ਉਹ ਵੀ ਤੁਸੀਂ, ਅਸੀਂ ਤੁਹਾਡੇ ਨਾਲ ਹੈ। ਬਹੁਤ ਬਹੁਤ ਧੰਨਵਾਦ।
ਇਹ।